ਤੇ ਇੱਕ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਇਨੋਵਾ ਦੇ ਵਿੱਚ ਸਵਾਰ ਹੋ ਕੇ ਆਉਂਦੇ ਚੋਰਾਂ ਦੇ ਵੱਲੋਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਪਾਈ ਹੋਈ ਹੈ। ਪਿੰਡ ਮਾਹਲ ਦੇ ਵਿੱਚ ਹਾਲਾਤ ਇਹ ਬਣੇ ਹੋਏ ਨੇ ਕਿ ਟਰੱਕ ਡਰਾਈਵਰਾਂ ਦੀਆਂ ਨੀਂਦਾਂ ਉੜੀਆਂ ਹੋਈਆਂ ਨੇ, ਕਿਉਂਕਿ ਜਿਵੇਂ ਹੀ ਟਰੱਕ ਡਰਾਈਵਰਾਂ ਦੀ ਰਾਤ ਨੂੰ ਅੱਖ ਲੱਗਦੀ ਹੈ ਤਾਂ ਸਵੇਰੇ ਉਹਨਾਂ ਦੇ ਟਰੱਕਾਂ ਦੀਆਂ ਜਿਹੜੀ ਕਿ ਪੈਟਰੋਲ ਦੀਆਂ ਟੈਂਕੀਆਂ ਹੈਗੀਆਂ ਨੇ, ਤੇਲ ਦੀਆਂ ਟੈਂਕੀਆਂ ਨੇ, ਉਹ ਖਾਲੀ ਹੋ ਜਾਂਦੀਆਂ ਨੇ। ਅਤੇ ਹੁਣ ਇਸ ਚੋਰ ਗਿਰੋਹ ਦੀਆਂ ਕੁਝ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਸਗੋਂ ਕਈ ਜਿਹੜੇ ਕਿ ਟਰੱਕਾਂ ਦੇ ਵਿੱਚੋਂ ਤੇਲ ਚੋਰੀ ਕੀਤਾ ਗਿਆ, ਜਿਸ ਤੋਂ ਬਾਅਦ ਅੱਗੇ ਇਹਨਾਂ ਡਰਾਈਵਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਮਾਲ ਦੇ ਵਿੱਚ ਜਿਹੜਾ ਕਿ ਇੱਕ ਥਾਂ ਦੇ ਉੱਪਰ ਕੁਝ ਟਰੱਕ ਖੜੇ ਹੁੰਦੇ ਨੇ, ਜਿਸ ਦੇ ਵਿੱਚ ਕੁਝ ਕੈਂਟਰ ਵੀ ਹੁੰਦੇ ਨੇ, ਵੱਡੀਆਂ ਗੱਡੀਆਂ ਵੀ ਹੁੰਦੀਆਂ ਨੇ, ਜਿਸ ਦੇ ਵਿੱਚੋਂ ਇਹ ਤੇਲ ਚੋਰੀ ਹੋਇਆ। ਇਹ ਜਾਣਕਾਰੀ ਮਿਲੀ ਹੈ ਕਿ ਗਿਰੋਹ ਦੇ ਵਿੱਚ ਜਿਹੜੇ ਕਿ ਮੈਂਬਰ ਸਵਾਰ ਨੇ, ਉਹ ਕਾਰ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਅਤੇ ਫਿਰ ਪੂਰੇ ਇਲਾਕੇ ਦੀ ਰੇਕੀ ਕਰਨ ਤੋਂ ਬਾਅਦ ਜਿਹੜਾ ਕਿ ਆ ਪੂਰੀ ਤਸੱਲੀ ਬਖਸ਼ ਜਿਹੜੀ ਵਾਰਦਾਤ ਤੋਂ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪਿਛਲੇ ਕਾਫੀ ਸਮੇਂ ਤੋਂ ਅਜਿਹੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ, ਜਿਸ ਕਰਕੇ ਹੁਣ ਇਹਨਾਂ ਟਰੱਕ ਡਰਾਈਵਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਬਕਾਇਦਾ ਚੋਰ ਗਿਰੋਹ ਦੀ ਕਰਤੂਤ ਦੀ ਜਿਹੜੀ CCTV ਹੈ, ਉਹ ਵੀ ਪੁਲਿਸ ਨੂੰ ਮੁਹੱਈਆ ਕਰਵਾਈ ਗਈ, ਜਿਸ ਦੇ ਆਧਾਰ ਦੇ ਉੱਪਰ ਪੁਲਿਸ ਨੇ ਜਲਦ ਹੀ ਇਹਨਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ। ਟਰੱਕ ਡਰਾਈਵਰ ਜਿਹੜੇ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਹੁਣ ਤੱਕ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ।
ਗੱਲ ਬਾਈ ਭਾਈ, ਇੱਥੇ ਗੱਡੀਆਂ ਆਪਣੇ ਸਾਹਮਣੇ ਖੜੀਆਂ ਹੁੰਦੀਆਂ, ਇੱਥੇ ਆਪਣੀਆਂ ਟਿੱਪਰ ਇੱਧਰ ਖੜੇ ਹੁੰਦੇ ਆ। ਤੇ ਦੁਪਹਿਰੇ ਮੈਂ ਅੱਜ ਆਇਆ ਡੇਢ ਕੁ ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ, ਤੇ ਮੈਂ ਵੀ ਤੇਲ ਕੱਢ ਕੇ ਲੈ ਗਿਆ ਕੋਈ। ਫਿਰ ਅਸੀਂ ਸੀ ਸੀ ਟੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਆ ਵੀ ਨੋਵਾ ਗੱਡੀ ਆਈ ਆ ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ। ਤੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ, ਬੈਗ ਲਾ ਕੇ ਤੇ ਟੈਂਕੀ ਦਾ ਢੱਕਣ ਨਹੀਂ ਪੁੱਟਿਆ ਲੌਕ ਵਾਲਾ, ਥੱਲਿਓਂ ਬੈਂਚ ਬੋਲਟ ਖੋਲ੍ਹਿਆ। ਉਹ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ, ਜਾਂ ਮਕੈਨਿਕ ਖੋਲ੍ਹੂਗਾ ਜਾਂ ਉਹ ਬੰਦੇ ਨੂੰ ਪੂਰੀ ਨੌਲੇਜ ਹੋਊ ਗੱਡੀ ਬਾਰੇ, ਫਿਰ ਉਹ ਖੋਲ੍ਹ ਸਕਦਾ। ਕਿਉਂ ਦੂਜੇ ਬੰਦੇ ਨੂੰ ਤਾਂ ਇਹ ਵੀ ਨਹੀਂ ਪਤਾ ਥੱਲੇ ਬੈਂਚ ਬੋਲਟ ਕਿੰਨੇ ਨੰਬਰ ਦਾ ਲੱਗਾ। ਅਕਸਰ ਚਾਬੀਆਂ ਉਹਨਾਂ ਕੋਲ ਪੂਰੀਆਂ ਫੁੱਲ ਹੋਣਗੀਆਂ, ਫਿਰ ਹੀ ਉਹਨਾਂ ਖੋਲ੍ਹਿਆ ਹੋਊਗਾ। ਖੋਲ੍ਹ ਕੇ ਟੈਂਕੀ ਖਾਲੀ ਕਰਕੇ ਗਾਂਹ ਗਏ ਦਸਾਂ ਮਿੰਟਾਂ ਦੇ ਵਿੱਚ।
ਇਹ ਇੱਕ ਨੋਵਾ ਵਾ ਕਾਰ, ਸੁਰਮੇ ਰੰਗ ਦੀ ਆ, ਤਿੰਨ ਜ਼ੀਰੋ ਛੇ ਨੰਬਰ ਪੀ ਵੀ ਜ਼ੀਰੋ ਦੋ। ਇੰਗਲਿਸ਼ ਦੇ ਅੱਖਰਾਂ ਦਾ ਵਿੱਚੋਂ ਪਤਾ ਨਹੀਂ ਅਜੇ ਲੱਗਣ ਡਿਆ, ਕਨਫਰਮ ਨਹੀਂ ਹੁੰਦਾ। ਇੰਨਾ ਪਤਾ ਲੱਗ ਗਿਆ ਵੀ ਨੋਵਾ ਹੀ ਅੱਜ ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ। ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ, ਨੋਵਾ ਹੀ, ਸੁਰਮੇ ਰੰਗ ਦੀ। ਤਿੰਨ ਬੰਦੇ ਉਹਦੇ ਵਿੱਚ ਭਾਜੀ, ਪਹਿਲੋਂ ਗੇੜੇ ਲਾ ਕੇ ਵੇਖਦੇ ਆ ਉਹ। ਤੜਕੇ ਤਿੰਨ ਵਜੇ ਤੋਂ ਬਾਅਦਾਂ ਦੀ ਗੱਲ ਆ ਭਾਜੀ, ਇਹ ਦੋ ਘੰਟੇ ਦੇ ਵਿੱਚ ਵਿੱਚ ਕੰਮ ਇਹਨਾਂ ਦਾ ਭਾਜੀ ਉਹਨਾਂ ਦਾ। ਤੇ ਅੱਜ ਲੋ ਲੱਗੀ ਤੇ ਕੰਮ ਕਰ ਗਿਆ ਤੇ ਦਿਨ ਚੜਿਆ ਪੂਰਾ ਚਿੱਟਾ।
ਘੱਟੋ ਘੱਟ ਭਾਜੀ ਤਿੰਨਾਂ ਚੌਂ ਗੱਡੀਆਂ ਦਾ ਨਿਕਲ ਗਿਆ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ, ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਦਾ।
ਸੋ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਟਰੱਕਾਂ ਦੇ ਵਿੱਚੋਂ ਤੇਲ ਚੋਰੀ ਹੋਣ ਦੀ ਕੋਈ ਵਾਰਦਾਤ ਹੋਈ ਹੋਵੇ। ਪਿਛਲੇ ਲੰਮੇ ਸਮੇਂ ਤੋਂ ਅਜਿਹੀਆਂ ਘਟਨਾਵਾਂ ਦੇ ਵਿੱਚ ਕਾਫੀ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਕਿ ਚੋਰ ਗਿਰੋਹ ਸਰਗਰਮ ਹੈ, ਉਸ ਦੇ ਵੱਲੋਂ ਪਹਿਲਾਂ ਪੂਰੇ ਇਲਾਕੇ ਦੀ ਰੇਕੀ ਕੀਤੀ ਜਾਂਦੀ ਹੈ, ਫਿਰ ਮੌਕਾ ਪਾਉਂਦੇ ਹੀ ਭਾਵੇਂ ਉਹ ਤੜਕਸਾਰ ਦਾ ਵੇਲਾ ਹੀ ਕਿਉਂ ਨਾ ਹੋਵੇ, ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕੀ ਆ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ।
ਅਜੇ ਹੁਣੇ ਇਤਲਾਹ ਪੰਜ ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ ਤੁਹਾਨੂੰ, ਫੋਨ ਕੀਤਾ ਇਹਨਾਂ ਨੇ?
ਇੱਕ ਇੱਕ ਦੋ ਤੇ ਨਾਲ ਕਾਲ ਕੀਤੀ, ਇੱਕ ਇੱਕ ਦੋ ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ ਟ੍ਰਿਪਲ ਜ਼ੀਰੋ ਛੇ
ਇਨੋਵਾ।
ਪੀ ਬੀ ਜ਼ੀਰੋ ਦੋ ਆ, ਪੀ ਬੀ ਜ਼ੀਰੋ ਦੋ ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ।
ਪੀ ਜ਼ੀਰੋ ਦੋ।
ਹੁਣ ਇਹਨਾਂ ਨੂੰ ਅਹ, ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ?